ਤੂੰ ਮੇਰਾ ਮੂਡ ਖਰਾਬ ਕਰਕੇ ਰੱਖਤਾ ਵਾ। ਮੈਂ ਤੈਨੂੰ ਇੰਨਾ ਪਿਆਰ ਕਰਦਾ ਰਿਹਾ ਵਾਂ ਛੋਟੇ ਹੁੰਦੇ ਤੋਂ ਲੈ ਕੇ ਤੇ ਹੁਣ ਤੱਕ, ਤੂੰ ਜਿਹੜੀ ਚੀਜ਼ ਤੇ ਹੱਥ ਰੱਖਿਆ ਵਾ, ਭਾਵੇਂ ਉਹ ਮੈਨੂੰ ਪਸੰਦ ਸੀ, ਫਿਰ ਮੈਂ ਤੈਨੂੰ ਲੈ ਕੇ ਦਿੱਤੀ ਆ ਉਹ ਚੀਜ਼।
ਭਰਾਵਾ, ਨਾ ਏਦਾਂ ਨਿਆਣਿਆਂ ਵਾਲੀ ਹਰਕਤਾਂ ਕਰ, ਨਹੀਂ ਚੰਗਾ ਲੱਗਦਾ। ਜਿਹੜੀ ਚੀਜ਼ ਤੂੰ ਕਹਿ ਰਿਹਾ ਉਹ ਨਹੀਂ ਹੋ ਸਕਦੀ ਹੁਣ।
ਯਾਰ ਕਿੱਦਾਂ ਨਹੀਂ ਹੋ ਸਕਦੀ? ਮੈਂ ਤੇਰਾ ਵੱਡਾ ਭਰਾ ਵਾਂ, ਤੂੰ ਛੋਟਾ ਭਰਾ ਹੋਣ ਦੇ ਨਾਤੇ ਕਹਿ ਵੀਰ, ਜੋ ਤੈਨੂੰ ਸਹੀ ਲੱਗਦਾ ਤੂੰ ਉਤਰ ਕਰ।
ਨਹੀਂ ਵੀਰ, ਮੈਂ ਮੰਨਦਾ, ਬਟ ਜਿਹੜੀ ਤੂੰ ਗੱਲ ਕਹਿ ਰਿਹਾ ਉਹ ਲੌਜੀਕ ਨਹੀਂ ਹੈਗਾ ਉਹ ਗੱਲ ਦਾ ਕੋਈ। ਉਹ ਗੱਲ ਕਿੱਦਾਂ ਹੋ ਸਕਦੀ ਹੈ, ਤੂੰ ਆਪ ਦੱਸ।
ਲੌਜੀਕ ਤੇ ਵੀਰ ਆਪਾਂ ਆਪ ਹੀ ਬਣਾਉਣੇ ਹੁੰਦੇ ਆ, ਤੂੰ ਹਾਂ ਕਰ ਤੇ ਮੇਰਾ ਲੌਜੀਕ ਸਾਰਾ ਸਹੀ ਆ ਸਾਰਾ ਕੁਝ ਯਾਰ।
ਯਾਰ ਹਾਂ, ਮੈਂ ਕਰ- ਮੈਂ ਤੇ ਕਰ ਦੂੰਗਾ, ਬਟ ਨਹੀਂ ਹੋ ਸਕਦੀ ਨਾ। ਹਾਂ, ਕਿੱਦਾਂ ਕਰਾਂ ਮੈਂ ਦੱਸ? ਸਾਰਾ ਕੁਝ ਤੇ ਮੈਂ ਕੀਤਾ, ਤੂੰ ਹੁਣ ਐਂਡ ਤੇ ਆ ਕੇ ਮੁਕਰੀ ਜਾਂਦਾ ਹੁਣ ਮਤਲਬ ਕਿ।
ਤੂੰ ਯਾਦ ਕਰ ਜਦੋਂ ਛੋਟਾ ਹੁੰਦਾ, ਜਦੋਂ ਆਪਾਂ ਮੇਲੇ ਤੇ ਗਏ ਹਾਂ, ਮੈਨੂੰ ਜਿਹੜੀ ਕਾਰ ਪਸੰਦ ਆਈ ਸੀ ਛੋਟੀ ਰਿਮੋਟ ਵਾਲੀ ਤੇ ਮੈਂ ਲੈ ਲੱਗਾ ਹਾਂ, ਤੂੰ ਮੈਨੂੰ ਜਿੱਦ ਕੀਤੀ ਵੀ ਵੀਰ ਇਹ ਮੈਂ ਲੈਣੀ ਆ, ਮੈਂ ਚਲਾਉਣੀ, ਮੈਨੂੰ ਸਹੀ ਲੱਗਦੀ ਆ। ਮੈਂ ਵੇਖ ਮੇਰੇ ਬਾਕੀ ਯਾਰ ਦੋਸਤ ਵੀ ਇਹੋ ਚਲਾਉਂਦੇ ਆ, ਤੇ ਮੈਂ ਦੂਜਾ ਸੀ ਨਹੀਂ ਕੀਤੀ, ਮੈਂ ਤੈਨੂੰ ਉਸੇ ਵੇਲੇ ਲਿਆ ਕੇ ਦਿੱਤੀ ਉਹ ਕਾਰ, ਹਾਲਾਂਕਿ ਮੇਰੀ ਅੱਖ ਹੀ ਉੱਤੇ। ਤੇ ਹੁਣ ਜਿਹੜੀ ਚੀਜ਼ ਮੈਨੂੰ ਪਸੰਦ ਆ ਹੀ ਗਈ ਆ ਤੇ ਫਿਰ ਤੂੰ ਕਾਹਦੇ ਵਿੱਚ ਰੋੜਾ ਬਣਦਾ ਫਿਰਦਾ ਯਾਰ?
ਅ, ਭਾਜੀ ਸ- ਸ- ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਜੀ। ਭਾਜੀ ਆ ਐਡਰੈਸ ਇਹੀ ਆ, ਝਰਮਲ ਸਿੰਘ ਹੋਣਾ ਦਾ ਘਰ ਇਹੀ ਆ?
ਹਾਂਜੀ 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 ਹਾਂਜੀ।
ਅ, ਹਾਂਜੀ ਭਾਜੀ, ਮੈਂ ਫੋਟੋਗ੍ਰਾਫਰ ਆ ਤੇ ਮੈਨੂੰ ਬੁੱਕ ਕਰਾਇਆ ਸੀ ਭਾਜੀ ਹੋਣਾ ਨੇ, ਇੱਥੇ ਤੁਹਾਡੇ ਘਰੋਂ ਹੀ ਫੋਨ ਆਇਆ ਸੀ।
ਇੱਥੇ ਵਿੱਚ ਘਰ ਆ ਕੇ ਬਹਿ ਜਾ, ਗੱਲ ਗੱਲ ਕਰ ਯਾਰ ਸਾਡੇ ਨਾਲ।
ਅ, ਹਾਂਜੀ ਭਾਜੀ, ਮੈਂ ਫੋਟੋਗ੍ਰਾਫਰ, ਫੋਟੋਆਂ ਖਿੱਚਣੇ ਵਿੱਚ ਘਰ ਕਾਹਤੋਂ ਪਾਈ ਜਾਂਦੇ ਜੇ?
ਅੱਗੇ ਆਓ ਭਾਜੀ, ਅੱਗੇ ਆਓ। ਇੱਥੇ ਆਓ ਭਾਜੀ।
ਮੈਂ ਤੁਹਾਡੇ ਨਾਲ ਗੱਲ ਕਰਦਾ, ਇੱਧਰ ਆ, ਸਾਡਾ ਫੈਸਲਾ ਕਰਾ ਦੇ ਕੋਈ ਇੱਕ ਛੋਟਾ ਜਿਹਾ ਫੈਸਲਾ ਹੈਗਾ ਯਾਰ, ਫੇਰ ਹੀ ਫੋਟੋ ਖਿੱਚੇਗਾ। ਜੇ ਯਾਰ
ਨਹੀਂ ਭਾਜੀ, ਮੈਂ ਕਿਹੜਾ ਸਰਪੰਚ ਜਿਹੜਾ ਤੁਹਾਡਾ ਫੈਸਲਾ ਕਰਾਉਣਾ, ਮੈਂ ਫੋਟੋਗ੍ਰਾਫਰ ਆ, ਮੈਨੂੰ ਸੱਦਿਆ ਗਿਆ ਇੱਥੇ ਫੋਟੋ ਖਿੱਚਣ ਵਾਸਤੇ। ਅੱਜ ਕਿਸੇ ਦਾ ਸਗਨ ਆ, ਤੁਹਾਡੇ ਦੋਵਾਂ ਚੋਂ ਕਿਹਦਾ ਸਗਨ ਹੈ ਭਾਜੀ?
ਬਾਈ ਫੈਸਲਾ ਤੇ ਤੂੰ ਮੈਂ ਮੰਨਦਾ ਵਾਂ ਤੂੰ ਸਰਪੰਚ ਨਹੀਂ ਹੈਗਾ, ਪਰ ਆਪਣਾ ਫੈਸਲਾ ਸਾਡਾ ਹੋਊਗਾ ਤੇ ਤਾਂ ਹੀ ਫੋਟੋ ਖਿੱਚ।
ਇੱਕ ਮਿੰਟ ਭਾਜੀ, ਉਹ ਅੱਗੇ ਮਰਿਆ ਜਿਹਾ ਹੈਗਾ, ਤੇਰੇ ਕੋਲ ਬੈਠਾ ਨਹੀਂ ਜਾਣ ਡਿਆ, ਦੱਸ।
ਗੋਡਾ ਘੋਟਦਾ ਤੂੰ ਮੇਰਾ।
ਗੋਡਾ ਘੋਟਤਾ ਮੈਂ ਅਗਲੇ ਬੰਨੇ ਲੱਸੀ ਘੋਟਣਿਆ। ਹਾਂ ਵੀਰ, ਦੱਸ ਕੀ ਆ?
ਉਹਨੂੰ ਕੁਝ ਨਹੀਂ ਕਹਿਣਾ, ਉਹ ਛੋਟਾ ਭਰਾ ਮੇਰਾ।
ਨਹੀਂ ਕਹਿੰਦਾ ਭਾਜੀ, ਮੈਂ ਉਹਦੇ ਮੱਥੇ ਤੇ ਰੋੜਾ ਮਾਰਤਾ ਆ। ਫੋਟੋ ਕਿਹਦੀ ਖਿੱਚਣੀ ਆ?
ਫੋਟੋ ਖਿਚਾ ਲਾਂਗੇ, ਪਹਿਲਾਂ ਸਾਡਾ ਫੈਸਲਾ ਤੇ ਕਰਵਾ ਦੇ।
ਕੀ ਹੋਇਆ ਭਾਜੀ, ਗੱਲ ਕੀ ਹੋਈ ਆ?
ਭਾਜੀ, ਮੁੱਦਾ ਬੜਾ ਗਰਮ ਹੈਗਾ ਯਾਰ।
ਭਾਜੀ ਤਾਈਓ ਗਰਮੀ ਜੀ ਤੁਹਾਡੇ ਲਾਗੋਂ ਲੱਗਣ ਦੀ।
ਮੈਂ ਤੈਨੂੰ ਦੱਸਦਾ ਵਾਂ ਕੀ ਹੋਇਆ ਯਾਰ। ਦੇਖ ਮੇਰੇ ਵੀਰ, ਤੂੰ ਹੈਗਾ ਫੋਟੋਗ੍ਰਾਫਰ, ਤੂੰ ਫੋਟੋਆਂ ਤੇ ਵੀਡੀਓ ਤਾਂ ਹੀ ਬਣਾ ਸਕਦਾ ਵਾ ਜੇ ਸਾਡੇ ਦੋਵਾਂ ਵਿੱਚ ਫੈਸਲਾ ਕਰਵਾਏਗਾ।
ਹੈਂ? ਹਾਂ।
ਜ਼ਰੂਰੀ ਨਹੀਂ ਉਹ ਸਰਪੰਚ ਹੀ ਕਰਾਵੇ, ਤੂੰ ਵੀ ਕਰਵਾ ਸਕਦਾ ਵਾ।
ਨਹੀਂ, ਮੈਂ ਵੀਹ ਸਾਲ ਤੋਂ ਫੋਟੋਆਂ ਖਿੱਚਣੀਆਂ, ਤੇਰੇ ਤੇ- ਤੇਰੇ ਕੋ ਪੁੱਛ ਕੇ ਖਿੱਚਣੀਆਂ ਮੈਂ, ਦੱਸ।
ਜੇ ਫੈਸਲਾ ਨਾ ਨਾ ਹੋਇਆ, ਤੇਰੀ ਦਿਹਾੜੀ ਮਰ ਜਾਣੀ।
ਹੋਇਆ ਕੀ ਹੈ, ਕਾਹਦਾ ਫੈਸਲਾ, ਕੀ ਸਿਆਪਾ ਪੈ ਗਿਆ?
ਸੁਣ ਮੇਰੀ ਗੱਲ ਸੁਣ ਵੀਰੇ, ਇਹ ਛੋਟਾ ਮੇਰਾ ਭਰਾ ਵਾ, ਤੂੰ ਮੇਰੇ ਨਾਲ ਇਨਸਾਫ ਕਰ ਦੇ ਇੱਕ ਵਾਰੀ ਵੀ ਮੈਂ ਵੱਡਾ ਹੋਣ ਦੇ ਨਾਤੇ ਛੋਟੇ ਭਰਾ ਨੂੰ ਜਿਹੜੀ ਚੀਜ਼ ਪਸੰਦ ਹੁੰਦੀ ਸੀ ਤੇ ਮੈਂ ਦਿੰਦਾ ਰਿਹਾ ਇਹਨੂੰ ਲਿਆ ਲਿਆ ਕੇ, ਠੀਕ ਆ। ਚਾਹੇ ਮੇਰੇ ਸੁਪਨੇ ਟੁੱਟ ਗਏ ਸੀ ਜਾਂ ਮੰਨ ਲਓ ਆਪਣੇ ਪੈਸੇ ਖਰਚ ਕੇ ਜੇ ਆਹ ਕਰ ਉਹ ਕਰ, ਇਹਦੇ ਵਾਸਤੇ ਮੈਂ ਲੜਾਈਆਂ ਝਗੜੇ ਵੀ ਕੀਤੇ ਆ, ਘਰੋਂ ਵੀ ਗਾਲਾਂ ਖਾਧੀਆਂ ਮੈਂ, ਛਿੱਤਰ ਵੀ ਖਾਧੇ ਆ ਇਹਦੇ ਕਰਕੇ, ਤੇ ਮੈਂ ਚੋਰੀਆਂ ਵੀ ਕੀਤੀਆਂ। ਇਹਨੂੰ ਜਿਹੜੀ ਜਿਹੜੀ ਚੀਜ਼ ਪਸੰਦ ਮੈਂ ਲਿਆ ਕੇ ਦਿੱਤੀ ਆ। ਹੁਣ ਜਿਹੜੀ ਇੱਕ ਮੈਨੂੰ ਸਾਰੀ ਜ਼ਿੰਦਗੀ ਦੇ ਵਿੱਚ ਇਹਨੂੰ ਇੱਕੋ ਚੀਜ਼ ਮੈਂ ਮੰਗੀ ਆ ਜਿਹੜੀ ਮੈਨੂੰ ਪਸੰਦ ਆਈ ਆ, ਇਹ ਉਹ ਵੀ ਦੇਣ ਨੂੰ ਤਿਆਰ ਨਹੀਂ ਤਿਆਰ ਨਹੀਂ ਹੈਗਾ। ਇੱਕ ਚੀਜ਼ ਬਸ, ਇੱਕੋ ਚੀਜ਼।
ਨਹੀਂ, ਜਦੋਂ ਉਹ ਤੁਹਾਡਾ ਵ- ਤੁਹਾਡਾ ਵੱਡਾ ਭਰਾ ਨਾ, ਜਦੋਂ ਤੁਹਾਨੂੰ ਸਾਰਾ ਕੁਝ ਲਿਆ ਲਿਆ ਕੇ ਉਹ ਦਿੰਦਾ ਰਿਹਾ ਆ, ਤੇ ਤੈਨੂੰ ਜੇ ਤੇਰੇ ਕੋਲ ਹੁਣੇ ਹੁਣ ਇੱਕ ਅੱਧੀ ਚੀਜ਼ ਮੰਗ ਲਈ ਤੇ ਤੈਨੂੰ ਮੌਤ ਪੈ ਗਈ ਆ। ਕੀ ਮੰਗੀ ਉਹਨੇ? ਦੇ ਦੇ ਯਾਰ,
ਪੁੱਛ ਤਾਂ ਲੈ ਚੀਜ਼ ਕੀ ਆ, ਪੁੱਛ ਉਹਨੂੰ।
ਦੇ ਯਾਰ, ਨਾ ਦਊ ਨਾ ਮੈਂ ਤੈਨੂੰ ਆਪਣੇ ਘਰੋਂ ਦਊਂਗਾ ਕੱਢ ਕੇ।
<laughs> ਭਾਜੀ ਪਹਿਲਾਂ ਸੁਣ ਲਈਦਾ ਹੁੰਦਾ ਵਾ, ਫੇਰ ਦੱਸੀ ਹੁੰਦਾ ਵੀ ਮੈਂ ਦਊਂਗਾ ਕਿ ਨਹੀਂ ਦਊਂਗਾ।
ਕੀ ਹੋਇਆ?
ਭਾਜੀ ਦਰਅਸਲ ਇਹਨੂੰ ਕੁੜੀ ਇੱਕ ਪਸੰਦ ਆ ਗਈ ਆ ਤੇ ਇਹਦਾ ਕਾਰਡ ਵੀ ਛਪ ਗਿਆ, ਵਿਆਹ ਦੀ ਤਿਆਰੀ ਵੀ ਹੈਗੀ ਆ, ਉਹਦੇ ਫੋਟੋ ਸ਼ੂਟ ਵਾਸਤੇ ਤੈਨੂੰ ਬੁਲਾਇਆ ਵਾ।
ਹੂੰ ਹਾਂ।
ਤੇ ਸਾਰੇ ਦੋਸਤਾਂ ਮਿੱਤਰਾਂ ਨੂੰ, ਸੱਜਣਾ ਬੇਲੀਆਂ ਨੂੰ, ਸਾਰਿਆਂ ਨੂੰ ਪਤਾ ਵਾ ਵੀ ਇਹਦਾ ਵਿਆਹ ਵਾ।
ਹਾਂ।
ਪਰ ਜਦੋਂ ਮੈਂ ਕੱਲ ਕੁੜੀ ਵੇਖੀ ਗੌਰ ਨਾਲ, ਉਹਨੇ ਮੇਕਅਪ ਕੀਤਾ ਤੇ ਇੰਨੀ ਸੋਹਣੀ ਲੱਗਣ ਦੀ, ਚਮਕਣ ਦੀ, ਤਾਂ ਉਹ ਮੈਨੂੰ ਪਸੰਦ ਆ ਗਈ। ਮੇਰਾ ਦਿਲ ਕਹਿੰਦਾ ਹੁਣ ਉਹਨਾਂ ਮੈਂ ਵਿਆਹ ਕਰਾਉਣਾ। ਇਹਨੂੰ ਮੈਂ ਕਿਹਾ ਵੀ ਬਾਈ ਤੂੰ ਹੁਣ ਸਾਰਾ ਕੁਝ ਕੈਂਸਲ ਕਰ ਦੇ, ਤੇਰੇ ਕੋਲ ਜ਼ਿੰਦਗੀ ਵਿੱਚ ਇੱਕੋ ਚੀਜ਼ ਮੰਗਣ ਦਿਆ ਵਾ, ਉਹ ਉਹਦਾ ਵਿਆਹ ਮੇਰੇ ਨਾਲ ਕਰ ਦੇ। ਮੈਨੂੰ ਕਿਹਾ
ਆਹੋ, ਆਹ ਚੀਜ਼ ਤੇ ਫਿਰ ਇਹੀ ਦੇ ਸਕਦਾ ਆ। ਘਰ ਮੇਰੇ ਕੋਲ ਮੂੰਹ ਚੋਂ ਕੁਝ ਗਲਤ ਨਿਕਲ ਗਿਆ। ਵੇਖ ਭਾਈ, ਭਰਾ ਹੈ ਤੇਰਾ ਵੱਡਾ, ਬਚਪਨ ਦੇ ਵਿੱਚ ਜਿਹੜੀਆਂ ਇਹਨੇ ਤੈਨੂੰ ਚੀਜ਼ਾਂ ਖਵਾਈਆਂ, ਅੱਜ ਉਹਦਾ ਮੁੱਲ ਤਾਰਨ ਦਾ ਟਾਈਮ ਆ ਗਿਆ ਈ। ਵਹੁਟੀ ਮੰਗਦਾ ਦੇ ਦੇ।
ਉਹ ਹੱਲੇ ਤੇ ਮੇਰੀ ਉਹ ਆਪ ਨਹੀਂ ਹੋਈ, ਇਹਨੂੰ ਕਿੱਥੋਂ ਦੇ ਦੇਵਾਂ?
ਕਾਰਡ ਕਿਤੇ ਛਪੇ ਨਾਂ ਤੇ?
ਮੇਰੇ
ਕਾਰਡ ਤੇ ਇਹਦੇ ਨਾਂ ਤੇ ਛਪੇ ਆ, ਵਿਆਹ ਵੀ ਤਿਆਰੀ ਸਾਰਾ ਕੁਝ।
ਭਰਾ ਜੇ ਨਾ ਤੁਸੀਂ ਦੋਵੇਂ, ਕਾਰਡ ਇਹਦੇ ਨਾਂ ਤੇ ਛਪੇ ਰਹਿਣ ਦੋ, ਵਿਆਹ ਤੂੰ ਕਰਾ ਲਾ।
ਇਹ ਵੀ ਗੱਲ ਸਹੀ ਆ।
ਨਹੀਂ ਯਾਰ, ਇਹ ਕਿੱਦਾਂ ਹੋ ਸਕਦਾ ਯਾਰ?
ਹਾਂ, ਮੈਂ ਮੈਂ
ਮੈਂ ਆਪਣੇ ਸਾਰੇ ਯਾਰਾਂ ਦੋਸਤਾਂ ਨੂੰ, ਸਾਰੇ ਰਿਸ਼ਤੇ।
ਫੋਟੋਆਂ ਤੇ ਮੈਂ ਹੀ ਖਿੱਚਣੀਆਂ ਐ, ਫੋਟੋਆਂ ਤੇ ਮੈਂ ਹੀ ਖਿੱਚਣੀਆਂ ਐ।
ਆਹ ਭਾਈ ਤੁਸੀਂ ਵੈਸੇ ਗੱਲ ਬੜੀ ਵਧੀਆ ਕੀਤੀ ਹੈ।
ਇਹਨੂੰ ਇੱਕ ਅੱਧੀ ਕੰਪਿਊਟਰ ਵਾਲੀ ਕੰਪਿਊਟਰ ਦੀ ਫੋਟੋ ਨਾਲ ਇੱਕ ਅੱਧੀ ਇੱਕ ਅੱਧੀ ਫੋਟੋ।
ਇੱਧਰ ਲੱਗ ਗਿਆ।
ਭਾਜੀ ਵੇਖੋ, ਆਹ ਕੰਮ ਮੈਂ ਨਹੀਂ ਜੇ ਕਰਦਾ ਜਿਸ ਹਿਸਾਬ ਨਾਲ ਤੁਸੀਂ ਮੈਨੂੰ ਛਪਾਇਆ ਹੈ।
ਨਹੀਂ ਮੈਨੂੰ ਪਿਆਰ ਆਉਂਦਾ ਤੇਰੇ ਤੇ, ਤੂੰ ਫੈਸਲਾ ਬੜਾ ਵਧੀਆ ਕਰਾਉਂਦਾ ਮੇਰੇ ਹੱਕ ਦਾ।
ਤੁਸੀਂ ਪਿਆਰ ਨਾਲ ਦੂਰ ਹੀ ਰੱਖੋ ਆਪਣਾ। ਵੇਖ ਭਾਈ, ਇੱਕ ਅੱਧੀ ਤੇਰੀ ਵੀ ਉਧਰ ਮੈਂ ਫੋਟੋ ਖਿੱਚ ਦੂੰਗਾ ਭਾਬੀ ਤੇਰੀ ਨਾ, ਬਾਕੀ ਵੀਰ ਨਾਲ ਫੋਟੋ ਕਰਾਓ। ਮੈਨੂੰ ਜਿਹੜੇ ਕੰਮ ਲਈ ਸੱਦਿਆ ਤੁਸੀਂ ਫੋਟੋਆਂ ਖਿਚਾਓ ਤੇ ਮੈਂ ਆਪਣੀ ਦਿਹਾੜੀ ਪਾਵਾਂ ਤੇ ਘਰ ਜਾਵਾਂ।
ਭਾਜੀ ਗੱਲ ਇਹ ਆ ਕਿ ਦੇਖੋ ਕੱਲਾ ਫੋਟੋ ਖਿੱਚਣ ਨਾਲ ਨਹੀਂ ਗੱਲ ਬਣਨੀ। ਮੈਂ ਮੇਰੀ ਇਹ ਪੱਥਰ ਤੇ ਲਕੀਰ ਆ, ਜਿਹੜੀ ਮੈਂ ਚੀਜ਼ ਇਹਦੇ ਕੋਲ ਮੰਗ ਲਈ ਆ, ਉਹ ਚਾਹੇ ਦਵੇ ਚਾਹੇ ਨਾ ਦਵੇ, ਮੈਂ ਖੋਹ ਲੈਣੀ ਇਹਦੇ ਕੋਲ।
ਭਾਜੀ ਕਿੱਦਾਂ ਖੋਲੇਗਾ?
ਜਾਂ ਤੇ ਪਿਆਰ ਨਾਲ ਦੇ ਦੇ ਤੇ ਜਾਂ ਫਿਰ
ਨਾਲੇ ਤੁਸੀਂ ਥੋੜਾ ਦੂਰ ਹੋ ਕੇ ਬੋਲੋ, ਪਿਆਰ ਬੜੇ ਛੇਤੀ ਹੁੰਦਾ ਵਾ।
ਦਬਕੇ ਨਾਲ।
ਮੇਰੀ ਗੱਲ ਸੁਣ,
ਦਬਕਾ ਵੀ ਬੜਾ ਮੇਰਾ।
ਉਹ ਆ ਕਿੱਡਾ ਅਮਰੀਸ਼ਪੁਰੀ ਵਰਗਾ ਇਹਦਾ ਮੂੰਹ ਆ, ਜੋ ਮੰਗਦਾ ਦੇ ਦੇ।
ਯਾਰ ਮੈਂ ਕਿੱਦਾਂ ਦੇ ਦੇਵਾਂ ਬਾਈ? ਮੈਂ ਆਪਣੇ ਸਾਰੇ ਰਿਸ਼ਤੇਦਾਰਾਂ ਨੂੰ, ਸਾਰੇ ਯਾਰਾਂ ਦੋਸਤਾਂ ਨੂੰ ਕਹਿ ਤਾ ਕਿ ਮੇਰਾ ਵਿਆਹ ਹੈਗਾ ਉਹ ਕੁੜੀ ਨਾਲ। ਹੁਣ ਜੇ ਇਹ ਪਊਗਾ ਤਾਂ ਮੇਰੀ ਬਦਨਾਮੀ ਨਹੀਂ ਹੋਊਗੀ?
ਭਾਜੀ ਮੈਂ ਇੱਕ ਹੋਰ ਗੱਲ ਦੱਸਦਾ ਵਾਂ, ਜੇ ਤੁਸੀਂ ਸਾਡਾ ਫੈਸਲਾ ਕਰਾ ਵੀ ਦਓਗੇ, ਫੈਸਲਾ ਹੋ ਵੀ ਜਾਂਦਾ ਵਾ, ਮੇਰਾ ਵਿਆਹ ਇਹਦੀ ਜਿਹੜੀ ਇਹਨੇ ਪਸੰਦ ਕੀਤੀ ਆ,
ਭਾਜੀ ਪਰੇ ਹੱਥ ਕਰੋ, ਕੈਮਰਾ ਬਹੁਤ ਮਹਿੰਗਾ ਜੇ, ਉੱਤੇ ਚੜੀ ਜਾਣ ਡੇ ਜੇ। ਹਾਂਜੀ,
ਮੈਂ ਤੈਨੂੰ ਨਵਾਂ ਕੈਮਰਾ ਲਿਆ ਦੂੰ, ਪਹਿਲਾਂ ਮੇਰੀ ਯਾਰ ਫੈਸਲਾ ਕਰਾ ਦੇ, ਮੇਰੇ ਹੱਕ ਦੇ ਵਿੱਚ ਫੈਸਲਾ ਕਰਾ ਦੇਂਗਾ ਨਾ, ਮੈਂ ਤੈਨੂੰ ਇਹਦੇ ਨਾਲ ਦੇ ਚਾਰ ਕੈਮਰੇ ਲਿਆ ਕੇ ਦਊਂਗਾ।
ਇਹ ਵੀ ਨਵਾਂ ਹੀ ਆ
ਹੁਣ ਗੱਲ ਇਹ ਆ ਵੀ ਜਿਹੜੀ ਚੀਜ਼ ਮੈਨੂੰ ਪਸੰਦ ਆਈ ਆ, ਇਹ ਮੈਨੂੰ ਇਮਾਨਤ ਤੌਰ ਤੇ ਮਤਲਬ ਵੀ ਐਜ਼ ਆ ਮਤਲਬ ਵੀ ਵੱਡਾ ਭਰਾ ਹੋਣ ਦੇ ਨਾਤੇ ਕਵੇ, ਲਓ ਭਾਜੀ ਇਹ ਆਪਣੇ ਵੱਡੇ ਵੀਰੇ ਇਹ ਤੁਹਾਡੀ ਆ, ਇਹ ਮੇਰਾ ਕੁਝ ਨਹੀਂ ਗਾ ਇਹ 'ਚ, ਠੀਕ ਆ, ਮੈਨੂੰ ਇਹ ਖੁਸ਼ੀ ਖੁਸ਼ੀ ਮੈਨੂੰ ਇਹ ਸਾਰਾ ਕੁਝ ਸੌਂਪ ਦੇ ਤੇ ਮੈਂ ਆਪਣਾ ਵਿਆਹ ਵਿਊ ਵਾਜੇ ਬੂਜੇ ਵਜਾਵਾਂ, ਠੀਕ ਆ, ਯਾਰਾਂ ਦੋਸਤਾਂ ਦੇ ਵਿੱਚ ਫੋਟੋ ਤੂੰ ਖਿੱਚ, ਠੀਕ ਆ।
ਤੇ ਫੋਟੋਆਂ ਮੈਂ ਖਿੱਚਾਂ।
ਤੇ ਬਾਕੀ ਮੈਨੂੰ ਪਤਾ ਵੀ ਇਹਦੇ ਕੋਲ ਰਿਹਾ ਨਹੀਂ ਜਾਣਾ, ਇਹਨੇ ਕੱਲ ਨੂੰ ਫਿਰ ਕਲੇਸ਼ ਪਾਉਣੀ ਆ, ਇਸ ਕਰਕੇ ਭਾਜੀ ਇਹਦਾ ਮੈਂ ਵੀਜ਼ਾ ਲਵਾ ਦਿੰਦਾ ਕੈਨੇਡਾ ਦਾ, ਇਹ ਉੱਥੇ ਜਾਵੇ ਆਪਣਾ ਪੜ੍ਹਾਈ ਪੜੂਈ ਕਰੇ ਤੇ ਸਾਡੇ ਤੋਂ ਦੂਰ ਰਵੇ ਥੋੜ੍ਹਾ ਜਿਹਾ।
ਭਾਜੀ ਤੁਸੀਂ ਗਰਮੀ 'ਚ ਬੌਂਦਲ ਕੇ ਜੇ, ਆਪਾਂ ਪਹਿਲਾਂ ਹੀ ਕੈਨੇਡਾ ਭੇਜੇ ਹੋਏ ਆ। ਇਹਨੂੰ ਵਿਆਹ ਕਰਾ ਕੇ ਆਸਟ੍ਰੇਲੀਆ ਨਹੀਂ, ਇਹਨੂੰ ਇੰਡੀਆ ਭੇਜੋ, ਉੱਥੇ ਜਾ ਕੇ ਵਿਆਹ ਕਰਾਵੇ।
ਆਸਟ੍ਰੇਲੀਆ ਦਾ ਲਵਾ ਦਿਓ।
ਹਾਂ
ਹਾਂ ਇਹਨੂੰ ਇੰਡੀਆ ਭੇਜ ਦਿੰਦੇ ਆ।
ਭਾਈ ਤੁਸੀਂ ਸੋਚੋ ਲੌਜੀਕਲੀ, ਜਿਹੜੀ ਚੀਜ਼ ਆ ਮੇਰੇ ਵੱਡੇ ਭਾਜੀ ਕਹਿ ਰਹੇ ਆ ਪੋਸੀਬਲ ਹੈਗੀ? ਭਾਜੀ ਕਿੱਦਾਂ ਪੋਸੀਬਲ ਹੈਗੀ? ਤੁਸੀਂ ਸੋਚੋ, ਤੁਸੀਂ ਆਪਣੇ ਉੱਤੇ ਗੱਲ ਲੈ ਕੇ ਸੋਚੋ। ਤੁਹਾਡਾ ਵੱਡਾ ਭਰਾ ਤੁਹਾਨੂੰ ਕਵੇ, ਠੀਕ ਆ, ਤੁਸੀਂ ਉਹ ਕੁੜੀ ਨਾਲ ਸਾਰੀ ਗੱਲਬਾਤ ਕੀਤੀ ਹੋਵੇ, ਰਿਸ਼ਤੇਦਾਰਾਂ ਦੇ ਵਿੱਚ ਖੱਪ ਪਾਤੀ ਹੋਵੇ।
ਪਰ ਭਾਈ ਤੁਹਾਡਾ ਤਾਂ ਵਿਆਹ ਹੋਇਆ ਆਲਰੇਡੀ, ਇਹ ਤੁਹਾਨੂੰ ਕਿਉਂ ਇਸ ਤਰ੍ਹਾਂ ਕਹਿੰਦਾ ਪਿਆ ਵਾ?
ਯਾਰ ਇਮੈਜਿਨ ਕਰਨ ਨੂੰ ਕਹਿੰਦੇ ਆ ਭਾਜੀ ਨੂੰ ਕਿ ਭਾਜੀ ਜੇ ਮੇਰੀ ਥਾਂ ਤੇ ਹੁੰਦੇ ਤੇ ਕਿੱਦਾਂ ਕਰਦੇ, ਮਤਲਬ ਕੀ ਇਹਨਾਂ ਦਾ ਸਲਾਹ ਕੀ ਹੋਣੀ ਸੀ ਭਾਜੀ ਦੇ, ਸੁਣ ਤੇ ਲਈਏ। ਭਾਜੀ ਤੇ ਬੋਲੇ ਨਹੀਂ ਉਹਨਾਂ ਦੇ ਆ ਕੇ।
ਵੇਖੋ ਜੀ ਭਾਜੀ, ਮੈਨੂੰ ਤੁਹਾਡਾ ਮਾਮਲਾ ਡਿਫਿਕਲਟ ਲੱਗਦਾ ਬਹੁਤ ਜ਼ਿਆਦਾ, ਤੇ ਮੈਂ ਪਹਿਲਾਂ ਆਪਣਾ ਕੈਮਰਾ ਅੰਦਰ ਰੱਖਣਾ, ਜਿਸ ਹਿਸਾਬ ਨਾਲ ਤੁਹਾਡੇ ਦੋਵਾਂ ਦੇ ਹੱਥ ਵੱਜਣ ਦੇ ਨਾ, ਮੇਰਾ ਨੁਕਸਾਨ ਨਾ ਕਰ ਦਿਓ, ਤੁਹਾਡਾ ਵਿਆਹ ਪਤਾ ਨਹੀਂ ਹੋਣਾ ਜਾਂ ਨਹੀਂ ਹੋਣਾ। ਇਹ ਵੇਖੋ ਜੀ ਭਾਈ ਸਾਹਿਬ, ਤੇਰੇ ਭਰਾ ਜਿੱਦਣ ਕੁੜੀ ਵੇਖਣ ਗਏ ਤੇਰੇ ਲਈ, ਇਹ ਤੇਰੇ ਨਾਲ ਗਿਆ ਸੀ? ਤੂੰ ਉਦਣ ਨਾਲ ਜਾਂਦਾ।
ਮੈਨੂੰ ਫੋਨ ਤੇ ਚੈੱਕ ਕਰਾਈ ਸੀ ਉਦੋਂ, ਮੈਨੂੰ ਸੋਹਣੀ ਨਹੀਂ ਲੱਗੀ
ਫੋਨ ਤੇ ਚੈੱਕ ਕਰਾਈ ਉਹ ਅਗਲੇ ਬੰਨੇ ਵੀ ਪਾਣੀ ਸੀ।
ਯਾਰ। ਫੋਨ ਤੋਂ ਫੋਟੋ ਖਿੱਚ ਕੇ ਇਹਨੇ ਲਿਆਂਦੀ ਸੀ ਤੇ ਉਦੋਂ ਚੈੱਕ ਕਰਾਈ ਤਾਂ ਉਦੋਂ ਕਿਤੇ ਉਹਦਾ ਫੇਸ ਫੂਸ ਚੰਗੀ ਤਰ੍ਹਾਂ ਨਜ਼ਰ ਨਹੀਂ ਆਉਂਦਾ, ਤੇ ਮੈਂ ਇਹਨੂੰ ਕਹਤਾ ਵੀ ਹਾਂ ਗੁੱਡ ਡਨ ਡਨ। ਪਰ ਜਦੋਂ ਥੋੜੇ ਦਿਨ ਪਹਿਲਾਂ ਮਾਰਕੀਟ ਦੇ ਵਿੱਚ ਸ਼ਾਪਿੰਗ ਕਰਦੀ ਨਜ਼ਰ ਆਈ ਨਾ ਮੈਨੂੰ, ਤੇ ਮੇਰੀ ਅੱਖ ਆ ਗਈ ਵੀਰ ਉੱਤੇ, ਤੇ ਮੈਂ ਕਿਹਾ ਵੀਰ ਮੇਰਾ ਵਿਆਹ ਕਰਾ ਦੇ ਇਹਦੇ ਨਾਲ।
ਅੱਛਾ, ਮਤਲਬ ਓ ਹੋ ਹੋ,
ਪੂਰੇ ਸ਼ਾਪਿੰਗ ਸੈਂਟਰ 'ਚ ਉਹਦੇ ਤੇ ਹੀ ਅੱਖ ਆਣੀ ਸੀ ਤੇਰੀ।
ਭਰਾ ਹੀ ਮਾੜਾ ਹੋ ਗਿਆ ਘਰ 'ਚ। ਦੱਸ
ਯਾਰ ਹੁਣ
ਦੱਸੋ ਭਾਜੀ ਕੌਣ ਮਾੜਾ ਤੁਹਾਡੇ ਸਾਹਮਣੇ, ਵੇਖ ਲਓ ਕਿੱਦਾਂ ਦੀ ਗੱਲਾਂ ਕਰਨ ਦਿਆ। ਭਾਬੀ ਨੂੰ ਸ਼ਾਪਿੰਗ ਕਰਦੇ ਹੋਏ ਵੇਖਦਾ ਚੰਗਾ ਲੱਗਦਾ ਦੱਸੋ?
ਕਿਧਰ?
ਭਾਬੀ ਦੇ ਵੀਰ ਉਹ ਤਾਂ ਹੋਣੀ ਸੀ ਜੇ ਤੇਰਾ ਵਿਆਹ ਹੁੰਦਾ, ਵਿਆਹ ਤੇ ਹੋਇਆ ਨਹੀਂ ਅਜੇ।
ਵੀਰ ਮੈਂ ਮੰਨਿਆ ਵਾ।
ਦੇਖ ਵੀਰ ਮੇਰੀ ਗੱਲ ਸੁਣ, ਇਹਨੇ ਤੇ ਮੰਨਿਆ ਨਾ, ਮੈਂ ਤੇ ਉਹਨੂੰ ਬਣਾ ਚੁੱਕਾ ਵਾਂ ਹੁਣ ਆਪਣੇ ਆਪਣੀ ਰਾਣੀ ਬਣਾ ਚੁੱਕਾ ਵਾਂ, ਠੀਕ ਆ। ਮੈਂ ਸੁਪਨੇ ਵੀ ਬੜੇ ਬੜੇ ਵੱਡੇ ਲੈ ਲਏ ਆ, ਅਸੀਂ ਕਿੱਥੇ ਕਿੱਥੇ ਘੁੰਮਣਾ ਵਾ ਉਹ ਵੀ ਮੈਂ ਡਿਸਾਈਡ ਕਰ ਲਿਆ ਵਾ। ਮੈਂ ਤੇ ਵੀਰ ਦੂਰ ਕੀ ਜਾਣਾ, ਬੱਚਿਆਂ ਵਾਸਤੇ ਖਿਡੌਣੇ ਵੀ ਲੈ ਲਏ ਆ, ਉਹ ਪਏ ਯਾਰ, ਗੱਡੀ ਲਿਆ ਕੇ ਰੱਖੀ ਨਵੀਂ ਅਜੇ।
ਓਹੋ, ਬੱਚਿਆਂ ਦਾ ਵੀ ਸੋਚ ਲਈ ਇਹਨੇ, ਕਰੋ ਕੋਈ ਹੱਲ। ਮ
ਕੁਝ ਮੇਰੇ ਖਿਡੌਣੇ ਖਿਡੌਣੇ ਅਜੇ ਆਨਲਾਈਨ ਆਉਂਦੇ ਆ, ਆਰਡਰ ਕੀਤੇ ਆ ਯਾਰ ਭਾਈ।
ਓਹੋ ਹੋ ਭਾਜੀ, ਤੁਸੀਂ ਐਂ ਕਰੋ ਕੋਈ ਹੋਰ ਵੇਖ ਲਓ ਵਿਆਹ ਵਾਸਤੇ ਕੁੜੀ, ਇਹ ਆਪਣੇ ਭਰਾ ਲਈ ਛੱਡ ਦਿਓ।
ਮੈਂ ਇਹਨੂੰ ਕਿਹਾ ਵਾ ਇੱਕ ਦੀ ਜਗ੍ਹਾ ਤੈਨੂੰ ਮੈਂ ਦੋ ਲਿਆ ਦੂੰਗਾ, ਤੂੰ ਬਸ ਹੌਸਲਾ ਰੱਖ, ਕੋਈ ਗੱਲ ਨਹੀਂ, ਮੈਨੂੰ ਇਹਦੇ ਨਾਲ ਵਿਆਹ ਕਰ ਲੈਣ ਦੇ, ਤੈਨੂੰ ਮੈਂ ਇੰਡੀਆ ਜਾ ਕੇ ਤੇਰੇ ਨਾਲ ਦੋ ਵਿਆਹ ਦਿੰਦੀ ਆ ਮੈਂ।
ਹਾਂ,
ਭਾਜੀ ਇਹ ਕੋਈ ਚਾਕਲੇਟ ਹੈਗੀ ਜਿਹੜੀ ਮੈਂ ਇੱਕ ਨੂੰ ਦੇ ਦੇਵਾਂਗਾ ਤੇ ਮੈਨੂੰ ਬਦਲੇ 'ਚ ਦੋ ਲਿਆ ਦੂਗਾ? ਭਾਜੀ ਕੁੜੀ ਦੀ ਗੱਲ ਹੁੰਦੀ, ਕੁੜੀ ਦੀ।
ਭਾਜੀ ਕੋਈ ਲਾਲਚ ਦੋ ਇਹਨੂੰ,
ਲਾਲਚ ਨੂੰ ਮੈਂ ਅਗਲੇ ਬੰਨੇ ਵੀ।
ਹੌਲੀ ਬੋਲ।
ਭਾਈ ਵੇਖ ਮੇਰੀ ਗੱਲ ਸੁਣ, ਜੋ ਤੇਰਾ ਬਣਦਾ ਨਾ, ਜੋ ਤੂੰ ਪੰਜ ਚਾਰ ਸੌ ਰੁਪਇਆ ਲੈਣਾ ਹੈ ਉਹ ਲੈ ਕੇ ਤੇ ਬਹਿ ਜਾ ਚੁੱਪ ਕਰਕੇ, ਤੇ ਭਰਾ ਦਾ ਵਿਆਹ ਹੁੰਦੇ, ਉਹਦਾ ਘਰ ਵਸਣ ਦੇ, ਮੈਨੂੰ ਫੋਟੋਆਂ ਖਿੱਚਣ ਦੇ।
ਮੈਂ ਤੇ ਮੈਂ ਤੇ ਮੈਂ ਤੇ ਵੀਰ ਪੰਜ ਸੌ ਰੁਪਇਆ ਦੇਣ ਨੂੰ ਤਿਆਰ ਇਹਨੂੰ।
ਪੰਜ ਸੌ ਰੁਪਇਆ ਥੋੜੀ ਰਕਮ ਹੁੰਦੀ ਆ, ਪੰਜ ਸੌ ਮਾਮਾ ਇੰਡੀਆ ਦੇ ਵਿੱਚ ਜਾ ਕੇ ਪੰਜ ਸੌ ਦੇ ਦੋ ਤਿੰਨ ਕੁਲਚੇ ਖਾ ਸਕਦਾ ਬੰਦਾ
ਜ਼ਿਆਦਾ ਖਾ ਸਕਦਾ
ਨਹੀਂ ਨਹੀਂ ਵੀਰ, ਜ਼ਿਆਦਾ ਖਾਦਾ ਮਹੀਨਾ ਭਰ ਹੀ ਖਾ ਸਕਦਾ ਕੋਈ ਚੱਕਰ ਨਹੀਂ।
ਆ, ਤੇ ਮਹੀਨੇ ਦੀ ਰੋਟੀ ਖਾ ਸਕਦਾ, ਮਹੀਨੇ ਦੀ ਰੋਟੀ ਬੰਦਾ ਦੇਣ ਡਿਆ, ਹੋਰ ਤੈਨੂੰ ਕੀ ਚਾਹੀਦਾ ਆ?
ਭਾਜੀ।
ਬਾਕੀ ਭਾਬੀ ਦੇ ਹੱਥਾਂ ਦੀ ਰੋਟੀ ਖਾ ਲਿਆ ਕਰੀ,
ਭਾਜੀ ਮੈਂ ਟਿਕਟ,
ਭਾਜੀ ਜੇ ਤੁਸੀਂ ਮੇਰੇ ਵਾਲੇ ਪਾਸੋਂ ਵੀ ਆਓਗੇ, ਫੋਟੋਆਂ ਤਾਂ ਤੁਸੀਂ ਤਾਂ ਵੀ ਖਿੱਚਣੀ ਆ, ਪਰ ਤੁਸੀਂ ਇਨਸਾਫ ਕਰੋ ਪੂਰਾ ਬਰਾਬਰ ਦਾ, ਇੱਕ ਪੱਖ ਦੀ ਗੱਲ ਨਾ ਨਾ ਕਰੋ।
ਮੈਂ ਤੈਨੂੰ ਡਬਲ ਪੈਸੇ ਦੂੰਗਾ ਯਾਰ।
ਜਾਂ ਫਿਰ ਇੱਕ ਮੈਂ ਚਲੋ ਕਹਿ ਬਣਦਾ ਤੇ ਨਹੀਂ ਆ, ਬਾਕੀ ਚਲੋ ਘਰ 'ਚ ਕਲੇਸ਼ ਨਾ ਪਾਓ, ਫਿਰ ਦੋਵੇਂ ਕਰਾ ਲਓ ਇੱਕੋ ਹੀ। ਨਹੀਂ ਮੈਂ ਸਲਾਹ ਦਿੱਤੀ, ਬਾਕੀ ਮੰਨਣਾ ਨਾ ਮੰਨਣਾ ਤੁਹਾਡੀ ਮਰਜ਼ੀ ਆ। ਮੈਂ ਨਾ ਵੀ ਤੁਹਾਡੇ ਭਰਾਵਾਂ ਦਾ ਵੀ ਪਿਆਰ ਬ- ਬਣਿਆ ਰਵੇ ਤੇ ਮੈਂ ਵੀ ਫੋਟੋਆਂ ਖਿੱਚਣਾ।
ਮੇਰੀ ਸੁਣ ਗੱਲ, ਇੱਧਰ ਆ ਇੱਧਰ ਆ, ਮੇਰੇ ਹੱਕ ਦੀ ਗੱਲ ਕਰ।
ਹੂੰ
ਤੈਨੂੰ ਮੈਂ ਪ੍ਰੋਗਰਾਮਾਂ ਦੀ ਲਿਸਟ ਬਣਾ ਦੂੰਗਾ, ਠੀਕ ਆ? ਤੈਨੂੰ ਪ੍ਰੋਗਰਾਮ 'ਤੇ ਪ੍ਰੋਗਰਾਮ ਦਊਂਗਾ, ਠੀਕ ਆ? ਤੈਨੂੰ ਫੇਮਸ ਕਰ ਦੂੰਗਾ। ਮੇਰੇ ਮੇਰਾ ਵਿਆਹ ਉਹਦੇ ਨਾਲ ਕਰਵਾ ਦੇ ਤੇ ਤੈਨੂੰ ਮੈਂ ਪੂਰੇ ਪੈਸੇ ਵੀ ਦਊਂਗਾ, ਠੀਕ ਆ?
ਮੇਰੀ ਗੱਲ ਸੁਣ, ਮੇਰਾ ਵਿਆਹ ਕਰਾ ਦੇ ਉਹਦੇ ਨਾਲ, ਤੈਨੂੰ ਚਾਰੋਂ ਫੰਕਸ਼ਨਾਂ ਦਾ ਪਹਿਲੇ ਐਡਵਾਂਸ ਦੇ ਦਾਂਗਾ।
ਤੇਰਾ ਘਰ ਕਿੱਥੇ ਹੈਗਾ ਵਾ? ਮੈਂ ਉਹਦੀ ਕੰਸਟਰਕਸ਼ਨ ਦੀ ਸਾਰੀ, ਮੈਂ ਮੰਨ ਲਓ ਉਹਨੂੰ ਡਬਲ ਸਟੋਰੀ ਬਣਾ ਦਿੰਦਾ ਵਾ, ਉਹਦੇ ਵਿੱਚ ਇੱਕ ਗੱਡੀ ਖਿਲਾਰ ਦਿੰਦਾ। ਗੱਲ ਕਰ।
ਵਿਆਹ ਤੇ ਦੋ ਗੱਡੀਆਂ ਆਉਣਗੀਆਂ, ਇੱਕ ਮੈਂ ਕੁੜੀ ਨੂੰ ਦਊਂਗਾ, ਇੱਕ ਤੈਨੂੰ ਦਊਂਗਾ, ਨਵੀਂ ਬ੍ਰੈਂਡ ਨਿਊ।
ਉਰੇ ਆ। ਮੈਕਸੀਕੋ ਗਿਆ ਕਦੀ?
ਨਹੀਂ ਭਾਜੀ, ਮੈਂ ਤਾਂ ਬਸ ਆਪਣੇ ਅੰਮ੍ਰਿਤਸਰ ਪੁਤਲੀ ਘਰ ਤੱਕ ਗਿਆ।
ਉੱਥੇ ਇੱਕ ਮੇਰਾ ਬੰਗਲਾ ਹੈਗਾ ਵਾ, ਠੀਕ ਆ, ਤੇਰੇ ਨਾਂ ਤੇ ਕਰ ਦੂੰਗਾ।
ਬੰਗਲਾ ਤਾਂ ਸਾਡੇ ਦੋਨਾਂ ਦੇ ਨਾਂ ਤਾਂ ਹੈਗਾ, ਇਕੱਲਾ ਤੇ ਤੇਰੇ ਨਾਂ ਕਰ ਹੀ ਨਹੀਂ ਸਕਦਾ, ਝੂਠ ਬੋਲਣ ਦੇ।
ਇਹਨੂੰ ਮੈਂ ਅੱਜ ਰਾਤ ਹੀ
ਵੇ ਕੁੜੀ ਪਿੱਛੇ ਭਰਾ ਨੂੰ।
ਇੱਧਰ ਜੇ ਉਹ ਨਹੀਂ ਤੇ ਸੁੱਤੇ ਪਏ ਨੂੰ ਮੈਂ ਸਰਾਣਾ ਰੱਖ ਦਿੰਦਾ ਤੇ ਮੂੰਹ ਤੇ।
ਭਾਈ ਸਾਹਿਬ, ਤੁਸੀਂ ਇੱਕ ਦੂਜੇ ਨੂੰ ਲੱਗਦਾ ਕੁੜੀ ਪਿੱਛੇ ਮਾਰ ਦੇਣਾ ਹੈ ਤੇ ਫੋਟੋਗ੍ਰਾਫਰ ਨਜਾਇਜ਼ ਰਗੜ ਦੇਣਾ ਵਿੱਚ।
ਮੈਨੂੰ ਲੱਗਦਾ ਵੀ ਜਿੱਥੋਂ ਤੱਕ ਬਣਦਾ ਨਾ, ਸਾਨੂੰ ਇੱਕ ਪਗਾਟਾ ਕਰ ਲੈਣਾ ਚਾਹੀਦਾ ਵਾ।
ਹਾਂ ਚਲੋ, ਤਿੰਨੇ ਪਗਾਟਾ ਕਰਦੇ ਹਾਂ, ਜੇ ਜਿਹੜਾ ਜਿੱਤ ਗਿਆ ਉਹ ਵਿਆਹ ਕੇ ਖੜੂਗਾ ਕੁੜੀ।
ਤੇ ਤੂੰ ਕਾਹਤੋਂ ਵਿੱਚ ਆਉਣਾ?
ਤਿੰਨ ਦਾ ਕੀ ਮਤਲਬ?
ਤੈਨੂੰ ਤੀਜੇ ਦਾ ਕੀ ਮਤਲਬ ਹੈ? ਤੂੰ ਕਿੱਧਰ ਆ ਗਿਆ ਵਿੱਚ ਸਾਡੇ ਹੈ?
ਪਗਾਟੇ ਤੁਸੀਂ ਦੋਵਾਂ ਕਰ ਨਹੀਂ ਨਾ ਸਕਦੇ।
ਤੇ ਫਿਰ ਤੂੰ ਕਿੱਧਰ ਵਿਆਹ ਕਰਾ ਲੇਂਗਾ ਤੂੰ ਤਾਂ?
ਬਾਈ ਜੀ ਵੇਖੋ, ਪਗਾਟਾ ਜੇ ਕਰਨਾ ਆ ਨਾ ਤੇ ਫੇਰ ਜੀ ਜਿਹੜਾ ਜਿੱਤਿਆ ਕੁੜੀ ਉਹਦੀ।
ਪਗਾਟਾ ਤੇ ਤਰ੍ਹਾਂ ਵੀ ਹੁੰਦਾ ਵਾ ਵੀ ਆਹ ਹੱਥ ਮੇਰਾ ਗਿਆ ਤੇ ਆਹ ਹੱਥ ਇਹਦਾ ਗਿਆ, ਤੇ ਆਪਾਂ ਮਤਲਬ ਕਮਾ ਲੈਣਾ। ਆਪਾਂ ਇਹ ਡਿਸਾਈਡ ਪਹਿਲਾਂ ਕਰ ਦਿੰਦੇ ਵੀ ਜੇ ਆਹ ਆਇਆ ਜਾਂ ਆਹ ਆਇਆ ਤੇ ਫਿਰ ਕੁੜੀ ਉਹਦੀ ਆ,
ਭਾਜੀ ਜੇ ਆਇਆ ਆਪਣਾ ਸਿੱਧਾ ਹੱਥ
ਜੇ ਸਿੱਧਾ ਹੱਥ ਆਇਆ ਤੇ ਫਿਰ ਕੁੜੀ ਦਾ ਵਿਆਹ ਮੇਰਾ ਹੋਊਗਾ।
ਜਿਹਦਾ, ਜੇ ਦੋਵਾਂ ਜਣਿਆਂ ਦਾ ਪੁੱਠਾ ਹੱਥ ਆਇਆ ਤੇ ਇੱਕ ਦਾ ਸਿੱਧਾ ਆਇਆ, ਫਿਰ ਉਹਦੇ ਵੱਲ ਦੀ ਕੁੜੀ ਹੋਊਗੀ। ਠੀਕ ਹੈ, ਪਗਾਟਾ ਕਰ ਲੈਨੇ ਆ, ਦੋ ਜਣੇ ਤੁਸੀਂ ਪਗਾਟਾ ਕਰ ਨਹੀਂ ਸਕਦੇ। ਜਿਹੜਾ ਜਿੱਤ ਗਿਆ ਕੁੜੀ ਉਹਦੀ ਤੇ ਵਿਆਹ ਉਹ ਹੀ ਕਰਾਊਗਾ ਬੰਦਾ।
ਮੈਨੂੰ ਇਹ ਬੰਦਾ ਸਿਆਣਾ ਲੱਗਦਾ ਵੀਰ।
ਨਹੀਂ ਯਾਰ, ਅੱਗੇ ਦੋ ਜਣਿਆਂ ਤੇ ਕੁੜੀ ਹਿੱਸੇ ਨਹੀਂ ਆਉਂਦੀ, ਤੀਜਾ ਕਿੱਥੋਂ ਆ ਗਿਆ ਵਿੱਚ?
ਬਾਈ ਜੇ ਤੇ ਪਗਾਟਾ ਕਰਨਾ ਫੇਰ ਤੇ ਵੀਰੇ ਜੇ- ਫੇਰ ਤੇ ਤੀਜਾ ਬੰਦਾ ਰਲਣਾ ਵਿੱਚ ਜ਼ਰੂਰੀ ਆ।
ਮੈਂ ਤਾਂ ਸਮਝਦਾ ਤੇਰਾ ਵਿਆਹ ਹੋਇਆ ਵਾ, ਇਹਨੂੰ ਨਹੀਂ ਸਮਝ ਲੱਗਣ ਦੀ।
ਚਲੋ ਚਲੋ ਫਿਰ ਤੁਸੀਂ ਜਿੱਤ ਜਾਓ, ਪਗਾਟਾ ਕਰ ਲੈਨੇ ਆ। ਠੀਕ ਹੈ, ਚਲੋ ਇੱਕ ਦੋ ਤਿੰਨ।
ਠੀਕ ਹੈ ਭਾਜੀ।
ਆ ਵਿਖਾਓ ਕੁੜੀ ਦੀ ਫੋਟੋ ਕਿੱਦਾਂ ਦੀ ਆ। ਆ ਫੜੋ ਨਾਲੇ ਕੈਮਰਾ, ਫੋਟੋਆਂ ਖਿੱਚ ਦਿਓ ਸਾਡੇ ਸਗਨ ਤੇ। ਉੱਠੋ ਉੱਠੋ ਭਾਜੀ।
ਇਹ ਕੀ ਹੋ ਗਿਆ?
ਭਾਜੀ ਇੱਕ ਵਾਰੀ ਕਰਨਾ ਸੀ, ਤਿੰਨ ਵਾਰੀ ਕਰੀਦਾ, ਤਿੰਨ ਵਾਰੀ।
ਇੱਕ ਵਾਰੀ ਹੁੰਦਾ ਵੀਰ।
ਭਾਜੀ ਮੈਂ ਵਿਆਹ ਇੱਕੋ ਹੀ ਕਰਾਉਣਾ, ਤਿੰਨ ਨਹੀਂ ਕਰਾਉਣੇ। ਚਲੋ ਆ ਕੈਮਰਾ ਗਿਫਟ ਕੀਤਾ ਤੁਹਾਨੂੰ ਦੋਵਾਂ ਭਰਾਵਾਂ ਨੂੰ। ਵਿਆਹ ਤੇ ਮੇਰਾ ਹੀ ਹੋਊਗਾ, ਪਗਾਟਾ ਮੈਂ ਜਿੱਤਿਆ।
ਇਹ ਤੁਹਾਡਾ ਤਾਂ ਆਲਰੇਡੀ ਵਿਆਹ ਹੋਇਆ ਪਿਆ।
ਫੈਸਲਾ ਹੋ ਗਿਆ ਭਾਜੀ। ਉਹ ਕਹਿੰਦੀ ਕੁਛ ਵਿਚਾਰੀ, ਉਹਨੇ ਭਗਵਾਨ ਨੇ ਮੈਨੂੰ ਕੁਛ ਨਹੀਂ ਕਹਿਣਾ, ਉਹ ਨਾਲ ਦੀ ਨੇ ਮੇਰੀ ਨੇ ਕੁਝ ਨਹੀਂ ਕਹਿਣਾ।
ਆ ਵੇਲਾ ਇਹਨੇ ਕੁੜੀ ਦੇ ਕਰਕੇ ਇਹਨੇ ਸਾਨੂੰ ਕੈਮਰਾ ਗਿਫਟ ਕਰਤਾ ਵੀ ਸਾਡੇ ਮੇਰੇ ਵਿਆਹ 'ਚ ਫੋਟੋ ਖਿੱਚਦੇ ਰਹੋ। ਹੁਣ ਕਿੱਥੇ ਅਸੀਂ ਫੋਟੋ ਖਿਚਾਉਣੀਆਂ ਸੀ, ਹੁਣ ਆਪਾਂ ਨੂੰ ਫੋਟੋ ਖਿੱਚਣੀਆਂ ਪੈਣਗੀਆਂ ਪਈਆਂ।
ਰੋਜੀ ਰੋਟੀ ਚੱਲ ਗਈ ਤੁਹਾਡੀ।
ਤੇਰੇ ਕਰਕੇ ਹੋਇਆ ਸਾਰਾ ਕੁਝ। ਜੇ ਤੂੰ ਜੇ ਤੂੰ ਮੰਨ ਜਾਂਦਾ ਨਾ ਉਦੋਂ ਤੇ ਮੇਰਾ ਵਿਆਹ ਹੋਣਾ ਸੀ ਤੇ ਇਹ ਵਿੱਚ ਨਾ ਆਉਂਦਾ।
ਤੇਰੇ ਕਰਕੇ ਹੋਇਆ ਵਾ।
ਹੁਣ ਇਹ ਲੈ ਕੇ ਚੱਲਿਆ ਕਿ ਨਹੀਂ ਉਹਨੂੰ?
ਅਸੀਂ ਦੋਨਾਂ ਨੇ ਰਲ ਕੇ ਸਲਾਹ ਕਰ ਲੈਣੀ, ਤੂੰ ਇਹਨੂੰ ਆਵਾਜ਼ ਮਾਰੀ ਪਿੱਛੇ ਖਲੋਤਾ ਸੀ ਤੇ।
ਆ ਵੀਰ ਉਹਨੇ ਜਿਹੜਾ ਕੈਮਰਾ ਦਿੱਤਾ ਇਹ ਮੈਨੂੰ ਦਿੱਤਾ ਕਿ ਇਹਨੂੰ ਦਿੱਤਾ ਜੀ?
ਇਹ ਵੀ ਇਹ ਤੁਸੀਂ ਹੁਣ ਕਿਸੇ ਤੀਜੇ ਬੰਦੇ ਨਾਲ ਪਗਾਟਾ ਕਰ ਲਓ।